ਮਹੱਲਾ ਪੰਜਵਾਂ। ਹਰ ਕੇ ਨਾਮ ਕੀ ਗਤ ਠਾਂਡੀ, ਵੇਦ ਪੁਰਾਨ ਸਿਮਰਤ ਸਾਧੂ ਜਨ ਖੋਜਤ ਖੋਜਤ ਕਾਂਢੀ ਰਹਾਉ। ਸਿਵ ਬਰੰਚ ਅਰ ਇੰਦਰ ਲੋਕ, ਤਾ ਮੈਂ ਜਲਤ ਫਿਰਿਆ। ਸਿਮਰ ਸਿਮਰ ਸੁਆਮੀ ਭਏ ਸੀਤਲ, ਦੂਖ ਦਰਦ ਭ੍ਰਮ ਹਿਰਿਆ। ਜੋ ਜੋ ਤਰਿਓ ਪਰਾਤਨ ਨਵ ਤਨ, ਭਗਤ ਪਾਏ ਹਰ ਦੇਵਾ। ਨਾਨਕ ਕੀ ਬਰੰਤੀ ਪ੍ਰਭ ਜੀਉ ਮਿਲੇ ਸੰਤ ਸਨ ਜੀਵਾ। ਸਾਰੰਗ ਮਹੱਲਾ ਪੰਜਵਾਂ। ਜਿਵ ਅੰਮ੍ਰਿਤ ਗੁਣ ਹਰ ਗਾਓ, ਹਰ ਹਰ ਬੋਲ ਕਥਾ ਸੁਣੀ ਹਰ ਕੀ, ਉਚਰਹੁ ਪ੍ਰਭ ਕੋ ਨਾਉ ਰਹਾਉ। RAM ਨਾਮ ਰਤਨ ਧਨ ਸੰਚੋ, ਮਨ ਤਨ ਲਾਵੋ ਪਾਓ। ਆਣ ਬਿਭੂਤ ਮਿਥਿਆ ਕਰ ਮਾਨੋ, ਸਾਚਾ ਇਹ ਸੁਭਾਉ। ਜੀ ਪ੍ਰਾਨ ਮੁਕਤ ਕੋ ਦਾਤਾ, ਏਕਸ ਸੋ ਲਿਓ ਲਾਓ। ਕਹੂੰ ਨਾਨਕ ਤਾਂ ਕੀ ਸਰਨਾਈ, ਦੇਤ ਸਗਲ ਅਪਿਆਓ। ਸਾਰਗ ਮਹੱਲਾ ਪੰਜਵਾਂ। ਹੋਤੀ ਨਹੀਂ ਕਵਣ ਕਿਛ ਕਰਨੀ, ਇਹ ਓਟ ਪਾਈ ਮਿਲ ਸੰਤੋ। ਗੋਪਾਲ ਏਕ ਕੀ ਸਰਣੀ ਰਹਾਉ। ਪੰਚ ਦੋਖ ਇੰਦਰਿਆ ਤਨ ਮੈਂ, ਬਿਖੇ ਬਿਆਦ ਕੀ ਕਰਨੀ। ਆਸ ਪਿਆਸ ਦਿਨਸ ਗਣ ਰਾਖੇ, ਗ੍ਰਸਤ ਜਾਤ ਬਲ ਜਰਨੀ। ਅਨਾਥ ਨਾਥ ਦਿਆਲ ਸੁਖ ਸਾਗਰ, ਸਰਬ ਦੁਖ ਪੈ ਹਰਨੀ। ਮਨ ਬਾਂਚਤ ਚਿਤਵਤ ਨਾਨਕ ਦਾਸ, ਪੇਖ ਜੀਵਾ ਪ੍ਰਭ ਚਰਣੀ। ਸਾਰਗ ਮਹੱਲਾ ਪੰਜਵਾਂ। ਫੀਕੀ ਹਰ ਕੇ ਨਾਮ ਬਿਨ ਸਾਧ, ਅੰਮ੍ਰਿਤ ਰਸ ਕੀਰਤਨ ਹਰਿ ਗਾਈਐ। ਅਹਿਨਸ ਪੂਰਨ ਨਾਦ ਰਹਾਉ। ਸਿਮਰਤ ਸਾਂਤ ਮਹਾ ਸੁਖ ਪਾਈਐ, ਮਿਟ ਜਾਹੇ ਸਗਲ ਬਿਖਾਦ। ਹਰ ਹਰ ਲਾਭ ਸਾਧ ਸੰਗ ਪਾਈਐ, ਕਰ ਲੈ ਆਵੋ ਲਾਦ। ਸਭ ਤੇ ਊਚ ਊਚ ਤੇ ਉੱਚੋ, ਅੰਤ ਨਹੀਂ ਮਰਜਾਦ।
ਵਰਨ ਨ ਸਾਕੋ ਨਾਨਕ ਮਹਿਮਾ, ਪੇਖ ਰਹੇ ਬਿਸਮਾਦ। ਸਾਰੰਗ ਮਹੱਲਾ ਪੰਜਵਾਂ। ਆਇਓ ਸੁਨ ਪੜਨ ਕੋ ਬਾਣੀ, ਨਾ ਵਸਾਰ ਲਗੇ ਅਨ ਲਾਲਚ, ਬਿਰਤਾ ਜਨਮ ਪੁਰਾਣੀ ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੇ ਸੰਤਨ ਅਕਥ ਕਹਾਣੀ। ਲਾਭ ਲਹਿ ਹਰ ਹਿਰਦੇ ਅਰਾਧੋ, ਸੁਟ ਕੈ ਆਵਣ ਜਾਣੀ। ਊਦਮ ਸਕਤ ਸਿਆਣਪ ਤੁਮਰੀ, ਦੇਹ ਤੇ ਨਾਮ ਵਖਾਣੀ। ਸਿਈ ਭਗਤ ਭਗਤ ਸੇ ਲਾਗੀ, ਨਾਨਕ ਜੋ ਪ੍ਰਭ ਭਾਣੀ। ਸਾਰੰਗ ਮਹੱਲਾ ਪੰਜਵਾਂ। ਧਨਵੰਤ ਨਾਮ ਕੇ ਵਣਜਾਰੇ, ਸਾਂਝੀ ਕਰੋ ਨਾਮ ਤਨ ਖਾਟੋ। ਗੁਰ ਕਾ ਸ਼ਬਦ ਵਿਚਾਰੇ ਰਹਾਉ। ਸੋਢੋ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਸਾਚ ਤਨ ਵਣਜੋ ਸਾਚ ਤਨ ਸੰਚੋ, ਕਬਹੂ ਨਾ ਹਾਵੋ ਹਾਰੇ। ਖਾਤ ਖਰਚਤ ਕੈਸ਼ਨ ਖੁੱਟਤ ਨਾਹੀ, ਅਗਣਤ ਭਰੇ ਭੰਡਾਰੇ। ਕਹੋ ਨਾਨਕ ਸੋਭਾ ਸੰਗ ਜਾਵੋ, ਪਾਰ ਬ੍ਰਹਮ ਕੈ ਦੁਆਰੇ। ਸਾਰਗ ਮਹੱਲਾ ਪੰਜਵਾਂ। ਪ੍ਰਭ ਜੀ ਮੋਹਿਓ ਕਵਣ ਅਨਾਥ ਵਿਚਾਰਾ, ਕਮਣ ਮੂਲ ਤੇ ਮਾਨਕ ਕਰਿਆ, ਇਹ ਪ੍ਰਤਾਪ ਤੁਮਾਰਾ ਰਹਾਉ। ਜੀ ਪ੍ਰਾਨ ਸਰਬ ਕੇ ਦਾਤੇ, ਗੁਣ ਕਹੇ ਨਾ ਜਾਏ ਅਪਾਰਾ। ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ, ਸਰਬ ਘਟਾ ਕਾ ਧਾਰਾ। ਕੋਇ ਨ ਜਾਣੈ ਤੁਮਰੀ ਗਤ ਮਿਤ, ਆਪੇ ਏਕ ਪਸਾਰਾ। ਸਾਧ ਨਾਵ ਬਠਾਵੇ ਨਾਨਕ ਭਵ, ਸਾਗਰ ਪਾਰ ਤਾਰਾ। ਸਾਰਗ ਮਹੱਲਾ ਪੰਜਵਾਂ। ਆਵੇ ਰਾਮ ਸਰਨ ਵਡ ਭਾਗੀ, ਏਕਸ ਬਿਨ ਕਿਛ ਹੋਰ ਨ ਜਾਣੈ। ਅਵਰੋ ਪਾਵ ਤਿਆਗੀ ਰਹਾਉ। ਮਨ ਬਚ ਕਰਮ ਆਰਾਧੇ ਹਰ ਹਰ, ਸਾਧ ਸੰਗ ਸੁਖ ਪਾਇਆ। ਅਣਦ ਬਨੋਦ ਅਕਥ ਕਥਾ ਰਾਸ, ਸਾਚੈ ਸਹਿਜ ਸਮਾਇਆ। ਕਰ ਕਿਰਪਾ ਜੋ ਆਪਣਾ ਕੀਨੋ, ਤਾ ਕੇ ਊਤਮ ਬਾਣੀ।
ਸਾਧ ਸੰਗ ਨਾਨਕ ਨਿਸਤਰੀਐ, ਜੋ ਰਹਤੇ ਪ੍ਰਭ ਨਿਰਬਾਣੀ। ਕਿਰਪਾ ਜੋ ਆਪਣਾ ਕੀਨੋ, ਤਾਂ ਕੇ ਉਤਮ ਬਾਣੀ। ਸਾਧ ਸੰਗ ਨਾਨਕ ਨਿਸਤਰੀਐ, ਜੋ ਰਾਤੈ ਪ੍ਰਭ ਨਿਰਬਾਣੀ।